ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਦਰਮਿਆਨੇ ਜਿਹੇ ਕੱਦ ਦੀ ਸੋਹਣੀ ਸੁਨੱਖੀ ਪ੍ਰੀਤ ਦਾ ਰਿਸ਼ਤਾ ਜਦੋਂ ਉਸਦੇ ਮਾਪਿਆਂ ਨੇ ਮਨਦੀਪ ਨਾਮ ਦੇ ਮੁੰਡੇ ਦੇ ਨਾਲ ਕੀਤਾ ਤਾਂ ਪ੍ਰੀਤ ਤੇ ਉਸਦੇ ਮਾਪੇ ਤਾਂ ਬਹੁਤ ਜ਼ਿਆਦਾ ਖੁਸ਼ ਸਨ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਸਾਡੀ ਧੀ ਦੀ ਕਿਸਮਤ ਕੋਈ ਬਹੁਤੀ ਵਧੀਆ ਨਹੀਂ। ਜਦੋਂ ਮਨਦੀਪ ਨਾਲ ਰਿਸ਼ਤਾ ਤੈਅ ਹੋਇਆ ਪ੍ਰੀਤ ਦਾ, ਤਾਂ ਪ੍ਰੀਤ ਤਾਂ ਬੜੀ ਅੰਤਾਂ ਦੀ ਖੁਸ਼ ਸੀ। ਉਹ ਮਨ ਹੀ ਮਨ ਦੇ ਵਿੱਚ ਆਪਣੇ ਹੋਣ ਵਾਲੇ ਪਤੀ ਨੂੰ ਪਿਆਰ ਕਰਨ ਲੱਗ ਗਈ ਸੀ। ਆਪਣੇ ਦਿਲ ਦੇ ਵਿੱਚ ਲੱਖਾਂ ਹੀ ਅਰਮਾਨ ਸਮੋਈ ਪ੍ਰੀਤ ਵਿਆਹ ਕੇ ਆਪਣੇ ਸਹੁਰੇ ਘਰ ਆ ਗਈ, ਪਰ ਉਸ ਨੂੰ ਬਹੁਤ ਜਲਦੀ ਹੀ ਅਹਿਸਾਸ ਹੋ ਗਿਆ ਸੀ ਕਿ ਉਸ ਦੀ ਸੱਸ ਤਾਂ ਬਹੁਤ ਹੀ ਤਿੱਖੇ ਸੁਭਾਅ ਵਾਲੀ ਔਰਤ ਹੈ ਤੇ ਉਸ ਦਾ ਪਤੀ ਮਨਦੀਪ ਵੀ ਆਕੜ ਵਾਲੇ ਸੁਭਾਅ ਦਾ ਹੈ। ਬਸ ਇਸ ਤਰ੍ਹਾਂ ਹੀ ਵਕਤ ਬੀਤਦਾ ਗਿਆ। ਪ੍ਰੀਤ ਦੀ ਹਮੇਸ਼ਾ ਦਿਲੀ ਇੱਛਾ ਹੁੰਦੀ ਕਿ ਮਨਦੀਪ ਉਸਦੇ ਕੋਲ ਬੈਠੇ, ਉਸਦੇ ਨਾਲ ਖਾਣਾ ਖਾਵੇ ਜਾਂ ਉਸਦੇ ਨਾਲ ਕਦੇ ਤਾਂ ਪਿਆਰ ਵਾਲੀਆਂ ਗੱਲਾਂ ਕਰੇ, ਉਸਦੇ ਨਾਲ ਕੋਈ ਦੁੱਖ ਸੁੱਖ ਸਾਂਝਾ ਕਰੇ, ਉਸਦੇ ਨਾਲ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰੇ, ਕਦੇ ਉਸਨੂੰ ਬਾਹਾਂ ਦੇ ਵਿੱਚ ਭਰ ਲਵੇ ਤੇ ਉਹ ਉਸ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਤੀਤ ਕਰੇ। ਪਰ ਮਨਦੀਪ ਅਜਿਹਾ ਕੁਝ ਵੀ ਨਾ ਕਰਦਾ। ਉਸ ਨੂੰ ਤਾਂ ਪ੍ਰੀਤ ਦੀ ਬਿਲਕੁਲ ਕੋਈ ਵੀ ਪਰਵਾਹ ਨਹੀਂ ਸੀ। ਉਹ ਪ੍ਰੀਤ ਤੋਂ ਬਿਲਕੁਲ ਹੀ ਬੇਪਰਵਾਹ ਕੰਮ ਤੋਂ ਆਉਂਦਿਆਂ ਹੀ ਮਾਂ ਦੇ ਕੋਲ ਜਾ ਕੇ ਬੈਠ ਜਾਂਦਾ ਜਾਂ ਟੀਵੀ ਦੇਖਣ ਲੱਗ ਜਾਂਦਾ ਜਾਂ ਫਿਰ ਆਪਣੇ ਹੀ ਮੋਬਾਇਲ ਦੇ ਵਿੱਚ ਖੁੱਭਿਆ ਰਹਿੰਦਾ। ਪ੍ਰੀਤ ਵੱਲ ਤਾਂ ਉਸਨੇ ਕਦੇ ਧਿਆਨ ਹੀ ਨਹੀਂ ਸੀ ਦਿੱਤਾ ਕਿ ਉਹ ਕਿਵੇਂ ਹੈ, ਕੀ ਕਰਦੀ ਹੈ ਜਾਂ ਉਹ ਕੀ ਚਾਹੁੰਦੀ ਹੈ। ਨਾ ਹੀ ਕੋਈ ਉਹ ਉਸ ਨਾਲ ਮੋਹ ਪਿਆਰ ਕਰਦਾ ਸੀ। ਉਹ ਤਾਂ ਸਿਰਫ ਇਹ ਸੀ ਕਿ ਘਰ ਦੇ ਵਿੱਚ ਉਸਦੀ ਪਤਨੀ ਰਹਿੰਦੀ ਹੈ ਜੋ ਉਸਦੀ ਤੇ ਉਸਦੀ ਮਾਂ ਦੀ ਸੇਵਾ ਕਰਦੀ ਹੈ। ਬਸ ਇੱਥੇ ਤੱਕ ਹੀ ਸੀਮਤ ਰੱਖਿਆ ਹੋਇਆ ਸੀ ਉਸਨੇ ਪ੍ਰੀਤ ਨੂੰ।
ਉਹ ਤਾਂ ਸਿਰਫ਼ ਪ੍ਰੀਤ ਨਾਲ ਆਪਣੇ ਮਤਲਬ ਦੀ ਹੀ ਗੱਲ ਕਰਦਾ। ਜੇ ਕੋਈ ਮਤਲਬ ਹੁੰਦਾ ਤਾਂ ਹੀ ਪ੍ਰੀਤ ਨੂੰ ਬੁਲਾਉਂਦਾ। ਜੇਕਰ ਪ੍ਰੀਤ ਉਸਨੂੰ ਆਪਣੇ ਵੱਲੋਂ ਕੋਈ ਗੱਲ ਕਰਦੀ ਜਾਂ ਕਦੇ ਬੁਲਾਉਂਦੀ, ਦਿਲ ਕਰਦਾ ਤਾਂ ਹਾਂ ਹੂੰ ਕਰ ਦਿੰਦਾ, ਨਹੀਂ ਤਾਂ ਚੁੱਪਚਾਪ ਹੀ ਰਹਿੰਦਾ। ਜਦ ਕਦੇ ਪ੍ਰੀਤ ਉਸਨੂੰ ਆਪਣੀਆਂ ਭਾਵਨਾਵਾਂ ਦਾ ਅਹਿਸਾਸ ਕਰਵਾਉਣਾ ਚਾਹੁੰਦੀ ਤਾਂ ਮਨਦੀਪ ਉਸਨੂੰ ਹੀ ਦੋਸ਼ੀ ਠਹਿਰਾ ਕੇ ਲੜ ਝਗੜ ਕੇ ਦੂਸਰੇ ਕਮਰੇ ਦੇ ਵਿੱਚ ਚਲਿਆ ਜਾਂਦਾ। ਪ੍ਰੀਤ ਵਿਚਾਰੀ ਘੰਟਿਆਂ ਬੱਧੀ ਰੋਣ ਲਈ ਮਜਬੂਰ ਹੋ ਜਾਂਦੀ। ਇਕੱਲੀ ਬੈਠ ਕੇ ਰੋਂਦੀ ਰਹਿੰਦੀ, ਪਰ ਉਸਨੂੰ ਕਦੇ ਕਿਸੇ ਨੇ ਚੁੱਪ ਨਹੀਂ ਸੀ ਕਰਵਾਇਆ। ਇਸੇ ਤਰ੍ਹਾਂ ਹੀ ਵਕਤ ਬੀਤਦਾ ਗਿਆ। ਮਨਦੀਪ ਦਾ ਵਿਹਾਰ ਦੇਖ ਪ੍ਰੀਤ ਬਹੁਤ ਤੜਫਦੀ ਰਹਿੰਦੀ, ਪਰ ਮਨਦੀਪ ਕਦੇ ਵੀ ਨਾ ਬਦਲਿਆ। ਉਹ ਤਾਂ ਉਸੇ ਤਰ੍ਹਾਂ ਦਾ ਹੀ ਰਿਹਾ। ਨਾ ਉਸਨੇ ਆਪਣੇ ਸੁਭਾਅ ਦੇ ਵਿੱਚ ਕੋਈ ਬਦਲਾਵ ਕੀਤਾ ਤੇ ਨਾ ਹੀ ਉਸਦੇ ਦਿਲ ਵਿੱਚ ਪ੍ਰੀਤ ਪ੍ਰਤੀ ਕੋਈ ਪਿਆਰ ਜਾਗਿਆ। ਪ੍ਰੀਤ ਦੇ ਅੰਦਰ ਖਾਲੀਪਨ ਵੱਧਦਾ ਜਾ ਰਿਹਾ ਸੀ, ਕਿਉਂਕਿ ਨਾ ਉਸਦੀ ਸੱਸ ਨੇ ਉਸਨੂੰ ਕਦੇ ਬਹੁਤਾ ਬੁਲਾਇਆ ਸੀ ਤਾਂ ਨਾ ਹੀ ਮਨਦੀਪ ਨੇ। ਚੁੱਪਚਾਪ ਘਰ ਦੇ ਵਿੱਚ ਬੈਠੀ ਰਹਿੰਦੀ, ਕੰਮ ਕਰਦੀ। ਖਾਲੀਪਨ ਉਸਦੇ ਅੰਦਰ ਤਾਂ ਵਧਣਾ ਹੀ ਸੀ। ਇਸੇ ਤਰ੍ਹਾਂ ਕਰਦੇ ਕਰਾਉਂਦੇ ਦੋ ਬੱਚੇ ਵੀ ਹੋ ਗਏ, ਪਰ ਉਹਨਾਂ ਦੇ ਮਨ ਦੀ ਸਾਂਝ ਨਾ ਬਣ ਸਕੀ। ਵਕਤ ਦੀਆਂ ਤਹਿਆਂ ਵਿੱਚ ਕਈ ਵਰ੍ਹੇ ਬੀਤ ਗਏ। ਵਕਤ ਬੀਤਣ ਨਾਲ ਪ੍ਰੀਤ ਦਾ ਅੰਦਰਲਾ ਖਾਲੀਪਨ ਹੋਰ ਵੀ ਵੱਧਦਾ ਗਿਆ। ਉਸਨੂੰ ਸਿਰ ਦਰਦ, ਡਿਪਰੈਸ਼ਨ ਤੇ ਹੋਰ ਕਈ ਬਿਮਾਰੀਆਂ ਨੇ ਘੇਰ ਲਿਆ। ਪਰ ਮਨਦੀਪ ਇਸ ਤੋਂ ਬੇਖਬਰ ਹੋ ਕੇ ਪ੍ਰੀਤ ਤੋਂ ਅਲੱਗ ਹੀ ਬੈਠਾ ਰਹਿੰਦਾ, ਅਲੱਗ ਹੀ ਸੌਂ ਜਾਂਦਾ। ਵਕਤ ਬੀਤਣ ਦੇ ਨਾਲ ਬੱਚੇ ਦੋਵੇਂ ਵੱਡੇ ਹੋ ਗਏ ਤੇ ਵਿਆਹੇ ਵੀ ਗਏ। ਮੁੰਡਾ ਤਾਂ ਵਿਦੇਸ਼ ਦੇ ਵਿੱਚ ਸੈੱਟ ਹੋ ਗਿਆ ਸੀ। ਹੁਣ ਘਰ ਦੇ ਵਿੱਚ ਫੇਰ ਤੋਂ ਦੋਨੋਂ ਜਾਣੇ ਇਕੱਲੇ ਰਹਿ ਗਏ। ਪਰ ਇਸ ਦੇ ਬਾਵਜੂਦ ਅਲੱਗ-ਅਲੱਗ ਕਮਰਿਆਂ ਵਿੱਚ ਅਜਨਬੀਆਂ ਦੀ ਤਰ੍ਹਾਂ ਬੈਠੇ ਰਹਿੰਦੇ। ਜੇਕਰ ਉਹਨਾਂ ਆਪਸ ਵਿੱਚ ਕੋਈ ਗੱਲ ਵੀ ਕਰਨੀ ਹੁੰਦੀ ਤਾਂ ਮੋਬਾਇਲ 'ਤੇ ਮੈਸੇਜ ਦੇ ਜ਼ਰੀਏ ਹੀ ਗੱਲ ਕਰਦੇ। ਹੁਣ ਤਾਂ ਪ੍ਰੀਤ ਨੇ ਵੀ ਛੱਡ ਦਿੱਤਾ ਸੀ ਮਨਦੀਪ ਦੇ ਉੱਪਰ ਵੀ ਕਦੇ ਉਹ ਉਸਨੂੰ ਬੁਲਾਵੇਗਾ।
ਅੱਜ 55 ਵਰ੍ਹਿਆਂ ਨੂੰ ਢੁਕੀ ਉਦਾਸ ਪਈ ਪ੍ਰੀਤ ਛੱਤ ਨੂੰ ਨਿਹਾਰ ਰਹੀ ਸੀ ਕਿ ਸਵੇਰ ਦੀ ਸੈਰ ਤੇ ਗਏ ਮਨਦੀਪ ਦਾ ਮੈਸੇਜ ਆਇਆ। ਪ੍ਰੀਤ ਨੇ ਖੋਲ੍ਹ ਕੇ ਪੜ੍ਹਿਆ ਤਾਂ ਹੈਰਾਨ ਹੀ ਰਹਿ ਗਈ। ਲਿਖਿਆ ਸੀ, ਪ੍ਰੀਤ, ਅੱਜ ਮੈਨੂੰ ਧੁਰ ਅੰਦਰ ਤੱਕ ਅਹਿਸਾਸ ਹੋ ਗਿਆ ਕਿ ਮੈਂ ਤੇਰੇ ਨਾਲ ਬਹੁਤ ਰੁੱਖਾ ਵਿਹਾਰ ਕਰਦਾ ਰਿਹਾ ਹਾਂ, ਜਿਸ ਦੇ ਕਾਰਨ ਅਸੀਂ ਅੱਜ ਤੱਕ ਦਿਲ ਤੋਂ ਇੱਕ ਨਾ ਹੋ ਸਕੇ। ਤੂੰ ਤਾਂ ਮੇਰੇ ਤੋਂ ਪਿਆਰ ਹੀ ਮੰਗਿਆ ਸੀ ਤੇ ਮੈਂ ਅੱਜ ਤੋਂ ਆਪਾਂ ਇਕੱਠੇ ਜ਼ਿੰਦਗੀ ਜੀਵਾਂਗੇ। ਤੂੰ ਬਸ ਨਾਸ਼ਤਾ ਬਣਾ ਕੇ ਰੱਖ, ਆਪਾਂ ਇਕੱਠੇ ਬੈਠ ਕੇ ਖਾਵਾਂਗੇ। ਮੈਂ ਹੁਣੇ ਆਇਆ ਬਸ। ਇੰਨਾ ਹੀ ਪੜ੍ਹ ਪ੍ਰੀਤ ਬਹੁਤ ਹੱਸੀ, ਬਹੁਤ ਜ਼ਿਆਦਾ ਖੁਸ਼ ਹੋਈ। ਅੱਜ ਤਾਂ ਉਹ ਬਹੁਤ ਖੁੱਲ੍ਹ ਕੇ ਹੱਸੀ ਸੀ ਕਿਉਂਕਿ ਉਸਦੀ ਦਿਲੀ ਇੱਛਾ ਪੂਰੀ ਹੋ ਗਈ ਸੀ। ਉਸਨੇ ਜਲਦੀ ਦੇ ਨਾਲ ਨਾਸ਼ਤਾ ਬਣਾਇਆ ਤੇ ਮੇਜ਼ ਤੇ ਸਜਾ ਲਿਆ ਤੇ ਆਪ ਕੁਰਸੀ ਤੇ ਢੋਅ ਲਾ ਕੇ ਬੈਠ ਗਈ। ਮਨਦੀਪ ਆਇਆ ਤੇ ਉਸਨੇ ਆ ਕੇ ਪਿੱਛੋਂ ਉਸਨੂੰ ਬਾਹਾਂ ਦੇ ਵਿੱਚ ਭਰ ਲਿਆ। ਉਹ ਕੁਝ ਨਾ ਬੋਲੀ। ਉਸਨੇ ਪ੍ਰੀਤ ਨੂੰ ਹਿਲਾਇਆ ਤਾਂ ਉਹ ਇੱਕ ਪਾਸੇ ਲੁੜਕ ਗਈ। ਮਨਦੀਪ ਨੇ ਉਸ ਨੂੰ ਜਲਦੀ ਦੇ ਨਾਲ ਚੁੱਕਿਆ, ਪਰ ਇਹ ਕੀ ਸੀ? ਪ੍ਰੀਤ? ਪ੍ਰੀਤ ਤਾਂ ਅੱਜ ਜਾ ਚੁੱਕੀ ਸੀ, ਮਰ ਚੁੱਕੀ ਸੀ। ਰੋਣ ਹੱਕਾ ਹੋਇਆ ਮਨਦੀਪ ਅਣਹੋਈ ਨੂੰ ਦੇਖ ਕੇ ਮੂੰਹ ਅੱਡੀ ਖੜ੍ਹਾ ਸੀ, ਪਰ ਇੱਕ ਆਖਰੀ ਮੁਸਕਰਾਹਟ ਅਜੇ ਵੀ ਪ੍ਰੀਤ ਦੇ ਚਿਹਰੇ ਦੇ ਉੱਪਰ ਹੀ ਸੀ ਤੇ ਉਸਨੇ ਮੋਬਾਈਲ ਆਪਣੀ ਛਾਤੀ ਦੇ ਨਾਲ ਘੁੱਟ ਕੇ ਲਾਇਆ ਹੋਇਆ ਸੀ। ਜਦੋਂ ਮਨਦੀਪ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਪ੍ਰੀਤ ਉਸਨੂੰ ਛੱਡ ਕੇ ਜਾ ਚੁੱਕੀ ਸੀ, ਉਹ ਵੀ ਹਮੇਸ਼ਾ ਹਮੇਸ਼ਾ ਦੇ ਲਈ। ਤੇ ਮਨਦੀਪ ਖੜ੍ਹਾ ਦੇਖੀ ਜਾ ਰਿਹਾ ਸੀ ਤੇ ਉਸਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ ਵੀ ਇਹ ਕੀ ਹੋ ਚੁੱਕਿਆ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।